ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਚੜ੍ਹਦੀ ਕਲਾ 'ਚ, ਸਿਹਤਯਾਬ ਹੋਵੋਗੇ। ਪਰਮਾਤਮਾ ਤੁਹਾਨੂੰ ਇੱਦਾਂ ਚੜ੍ਹਦੀਆਂ ਕਲਾ ਵਿੱਚ ਰੱਖੇ। ਵਕਤ ਆਪਣੀ ਚਾਲੇ ਚੱਲਿਆ, ਉੱਨੀ ਸਕਿੰਟ, ਉੱਨੀ ਮਿੰਟ, ਉੱਨੀ ਘੰਟੇ, ਉਹੀ ਧਰਤੀ ਦਾ ਗੇੜਾ। ਸਾਲ ਮੁੱਕਣ ਤੇ ਆ ਗਿਆ ਤੇ ਇਹ ਵੀ ਸਾਲ ਇੱਕ ਦਿਨ ਨਵਾਂ ਸਾਲ ਬਣ ਕੇ ਆਇਆ ਸੀ। ਬੜੀਆਂ ਉਮੀਦਾਂ ਸਨ ਤੇ ਬਹੁਤਿਆਂ ਦੀਆਂ ਉਮੀਦਾਂ ਪੂਰੀਆਂ ਵੀ ਹੋਈਆਂ ਤੇ ਬਹੁਤਿਆਂ ਲਈ ਇਹ ਸਾਲ ਬਹੁਤਾ ਵਧੀਆ ਨਹੀਂ ਵੀ ਰਿਹਾ ਹੋਣਾ। ਹਰ ਚੀਜ਼ ਬਾਰੇ ਨਾ ਆਪੋ ਆਪਣਾ ਨਜ਼ਰੀਆ ਹੁੰਦਾ। ਤੁਸੀਂ ਕਿੱਦਾਂ ਦੇਖਦੇ ਕਿਸੇ ਚੀਜ਼ ਨੂੰ? ਜਦੋਂ ਤੁਸੀਂ ਕਿਸੇ ਚੀਜ਼ ਦੇ ਵਿੱਚੋਂ ਪੋਜ਼ੀਟਿਵਿਟੀ ਲੈ ਲੈਂਦੇ ਆ ਤਾਂ ਤੁਹਾਨੂੰ ਨੁਕਸਾਨ ਵੀ ਨਫਾ ਲੱਗਣ ਲੱਗ ਪੈਂਦਾ। ਜਦੋਂ ਤੁਹਾਡੇ ਵਿਚਾਰ ਨੈਗੇਟਿਵ ਆ ਤਾਂ ਤੁਹਾਨੂੰ ਨਫੇ ਵੀ ਨੁਕਸਾਨ ਹੀ ਲੱਗਦੇ ਆ। ਸਾਲ ਆ ਜਿਹੜੇ ਆਈ ਜਾਣੇ ਆ, ਲੰਘੀ ਜਾਣੇ ਆ, ਕੋਈ ਫਰਕ ਨਹੀਂ। ਸਿਰਫ ਤੇ ਸਿਰਫ ਕੈਲੰਡਰ ਚੇਂਜ ਹੁੰਦਾ। ਗੁਰੂ ਸਾਹਿਬਾਨ ਦੇ ਦਸਵੇਂ ਪਾਤਸ਼ਾਹ ਗੁਰੂ ਸਾਹਿਬਾਨ, ਉਹਨਾਂ ਦੇ ਸ਼ਹੀਦੀ ਦਿਹਾੜੇ ਲੰਘ ਕੇ ਗਏ ਆ, ਹੁਣ ਪਰਿਵਾਰ ਵਿਛੋੜੇ ਦੇ ਦਿਨ ਲੰਘ ਕੇ ਗਏ ਆ। ਸਿੱਖ ਕੌਮ ਲਈ ਇਹ ਜਿਹੜੇ ਦਿਨ ਹੁੰਦੇ ਆ ਬਹੁਤ ਦੁਖਦਾਈ ਦਿਨ ਹੁੰਦੇ ਆ। ਇਹਨਾਂ ਦਿਨਾਂ ਵਿੱਚ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਤੇ ਕਿੰਨੇ ਹੀ ਸਿੰਘ ਸਦਾ ਲਈ ਵਿਛੜੇ ਸੀਗੇ। ਇਹਨਾਂ ਦਿਨਾਂ ਵਿੱਚ ਆਪਣੀਆਂ ਕਰਮ ਭੂਮੀਆਂ ਤੇ ਯਿਸੂ ਦਾ ਜਨਮ ਹੋਇਆ ਸੀ ਦਸੰਬਰ ਪੱਚੀ ਨੂੰ। ਦੁੱਖ ਦੇ ਨਾਲ ਨਾਲ ਸਾਨੂੰ ਇਹਨਾਂ ਖੁਸ਼ੀਆਂ ਨੂੰ ਵੀ ਮਨਾਉਣਾ ਪੈਂਦਾ, ਕਿਉਂਕਿ ਹੌਲੀ ਹੌਲੀ ਜੈਸਾ ਦੇਸ ਵੈਸਾ ਭੇਸ ਆਪਾਂ ਵੀ ਹੋ ਰਹੇ ਹਾਂ। ਚਲੋ ਅੱਗੇ ਗੱਲ ਕਰੀਏ ਆਪਾਂ, ਨਵਾਂ ਸਾਲ ਆ ਜਾਣਾ, ਸੇਲਾਂ ਚੱਲ ਪਈਆਂ, ਧੂਮ ਧੜੱਕੇ ਚੱਲਣੇ ਆ, ਪਟਾਕੇ ਚਲਾਏ ਜਾਣੇ ਆ, ਨਸ਼ੇ ਕਰਕੇ ਗੱਡੀਆਂ ਚਲਾਈਆਂ ਜਾਣੀਆਂ, ਕਈਆਂ ਦੇ ਲਾਇਸੈਂਸ ਜਾਂਦੇ ਲੱਗਣੇ ਆ, ਹੈਪਨ ਹੋਣੇ ਆ। ਕੀ ਅਸੀਂ ਸੁਧਰੇ ਹਾਂ ਕਦੇ? ਇਹਨਾਂ ਚੀਜ਼ਾਂ ਤੋਂ ਅਸੀਂ ਗੁਰੇਜ਼ ਕੀਤਾ ਨਹੀਂ।
ਉਹ ਜਿਹੜਾ ਨਾ ਇੱਕ ਸ਼ਬਦ ਆ, ਸਦਾ ਦੀਵਾਲੀ ਸਾਧ ਦੀ ਚੱਤੋ ਪੈਰ ਬਸੰਤ। ਜਦੋਂ ਨਾ ਤੁਹਾਡੇ ਵਿਚਾਰ ਸ਼ੁੱਧ ਆ, ਤੁਹਾਡਾ ਮਨ ਖੁਸ਼ ਹੋਆ, ਹਰ ਦਿਨ ਨਵਾਂ ਸਾਲ ਹੀ ਆ, ਕੋਈ ਫਰਕ ਨਹੀਂ ਹੈ। ਹਰ ਰੋਜ਼ ਦੀਵਾਲੀ ਆ, ਹਰ ਰੋਜ਼ ਲੋਹੜੀ ਆ। ਕੀ ਆਪਾਂ ਨਵੇਂ ਸਾਲ ਵਾਲੇ ਦਿਨ ਸਾਰਿਆਂ ਨੂੰ ਖੁਸ਼ ਦੇਖਦੇ ਹਾਂ? ਨਹੀਂ, ਕਿਉਂਕਿ ਮਨ ਖੁਸ਼ ਨਹੀਂ ਹੁੰਦੇ। ਖੇਡ ਸਾਰੀ ਨਾ ਵਿਚਾਰਾਂ ਦੀ ਆ। ਸੰਤੁਸ਼ਟੀ ਤੁਹਾਡੇ ਵਿਚਾਰਾਂ ਵਿੱਚ ਹੋਣੀ ਚਾਹੀਦੀ ਆ। ਅਸੀਂ ਲੋਕ ਪਰਦੇਸਾਂ ਵਿੱਚ ਆਏ ਹੋਏ ਹਾਂ, ਇੱਥੇ ਹੀ ਰਹਿ ਜਾਣਾ ਠੀਕ ਆ। ਕੋਈ ਵੇਲਾ ਸੀ, ਰੁਜ਼ਗਾਰਾਂ ਕਰਕੇ ਆਏ ਸੀਗੇ। ਚਿਰਾਂ ਤੋਂ ਆਪਾਂ ਨਿਕਲਦੇ ਆਏ ਹਾਂ, ਵੱਡੇ ਵਡੇਰੇ ਨਿਕਲੇ ਆ, ਚਲੋ ਬਾਅਦ ਵਿੱਚ ਉਹ ਚੀਜ਼ਾਂ ਚੇਂਜ ਹੋ ਗਈਆਂ, ਅਸੀਂ ਉੱਥੇ ਦੇ ਹੋ ਕੇ ਰਹਿ ਗਏ ਜਿੱਥੇ ਗਏ। ਜੇ ਆਪਾਂ ਪਿਛੋਕੜ ਜਾਈਏ, ਅਸੀਂ ਪੰਜਾਬੀ ਲੋਕ, ਆਪਾਂ ਪੰਜਾਬ ਦੇ ਵੀ ਹੈ ਨਹੀਂ, ਪੰਜਾਬ ਵਿੱਚ ਵੀ ਆਪਾਂ ਇਹਨਾਂ ਸਿਲਸਿਲਿਆਂ 'ਚ ਗਏ ਸੀਗੇ, ਫਿਰ ਉੱਥੇ ਰਹਿ ਗਏ। ਹਰ ਜਗ੍ਹਾ ਚੇਂਜ ਹੋ ਰਹੀ ਆ, ਕੈਨੇਡਾ ਚੇਂਜ ਹੋ ਰਿਹਾ, ਇਟਲੀ ਚੇਂਜ ਹੋ ਰਹੀ ਆ, ਅਮਰੀਕਾ, ਬਲਕਿ ਗੱਲ ਮੁਕਾਓ ਦੁਨੀਆ ਦਾ ਹਰ ਦੇਸ਼, ਹਰ ਸਟੇਟ ਜਿੱਥੇ ਰੁਜ਼ਗਾਰ ਆ ਉਹ ਚੇਂਜ ਹੋ ਰਹੇ ਆ। ਇੱਦਾਂ ਪੰਜਾਬ ਵੀ ਚੇਂਜ ਹੋ ਰਿਹਾ, ਉੱਥੇ ਦੀ ਵਸੋਂ, ਉੱਥੇ ਦੇ ਲੋਕ ਹੋਰ ਹੋ ਆ ਰਹੇ ਆ। ਕੈਨੇਡਾ ਚੇਂਜ ਹੋ ਰਿਹਾ, ਹਰ ਪਾਸੇ ਪੱਗਾਂ ਪਰਨੇ, ਇਹ ਚੀਜ਼ਾਂ ਦੇਖੀਆਂ ਜਾ ਰਹੀਆਂ। ਪਹਿਲਾਂ ਵਾਲਾ ਕੈਨੇਡਾ ਵੀ ਨਹੀਂ ਰਿਹਾ ਅਤੇ ਪਹਿਲਾਂ ਵਾਲਾ ਪੰਜਾਬ ਵੀ ਨਹੀਂ ਰਿਹਾ, ਈਵਨ ਕਿ ਅਮਰੀਕਾ ਵੀ ਨਹੀਂ। ਹਰ ਕੰਟਰੀ ਇੱਦਾਂ ਹੀ ਆ, ਪਹਿਲਾਂ ਵਰਗੀ ਨਹੀਂ ਰਹਿਣੀ ਅਤੇ ਨਾ ਹੀ ਪਹਿਲਾਂ ਵਰਗੇ ਹਾਲਾਤ ਰਹਿਣੇ ਆ। ਖੁਆਇਸ਼ਾਂ, ਅਸੀਂ ਲੋਕ ਜ਼ਿਆਦਾ ਜਿਹੜੇ ਨਾ ਯੂਰਪ ਕੰਟਰੀਆਂ 'ਚੋਂ ਇਹਨਾਂ ਮੁਲਕਾਂ ਵਿੱਚ ਨਿਕਲੇ ਸੀ, ਉਹ ਨਿਕਲੇ ਸੀ ਮਾਤੜ ਲੋਕ, ਜਿਨ੍ਹਾਂ ਕੋਲ ਕੁਛ ਨਹੀਂ ਸੀਗਾ। ਅਤੇ ਜਿੰਨੇ ਏਸ਼ੀਅਨ ਲੋਕ ਆ, ਇਹ ਨਿਕਲੇ ਆ ਸਟੇਟਸ ਕਰਕੇ। ਕਹਿੰਦੇ ਕਹਾਂਦੇ ਪਰਿਵਾਰਾਂ ਦੇ ਮੁੰਡੇ ਨਾਂ ਦੇ ਮਗਰ ਕੈਨੇਡਾ ਲਾਉਣ ਲਈ, ਅਮਰੀਕਾ ਲਾਉਣ ਲਈ ਪਰਦੇਸੀ ਹੋਏ ਆ, ਸਿਰਫ ਇੱਕ ਬੱਲੇ ਬੱਲੇ ਕਰਕੇ। ਇਹ ਬੱਲੇ ਬੱਲੇ ਨੇ ਆਪਣਾ ਬਹੁਤ ਨੁਕਸਾਨ ਕੀਤਾ ਅਤੇ ਆਉਣ ਵਾਲੇ ਸਮੇਂ 'ਚ ਹੋਰ ਹੋਊਗਾ। ਕੁਛ ਗੱਲਾਂ ਮੈਂ ਚਾਹੁੰਦਾ ਸੀ ਇਹਨਾਂ ਵਿਸ਼ਿਆਂ 'ਤੇ ਕਰਨੀਆਂ। ਜੇ ਆਪਾਂ ਨਾ ਸੁਧਰੇ ਨਾ, ਕਿਉਂਕਿ ਆਪਣਾ ਜਿਹੜਾ ਮੇਨ ਕੰਮ ਅਸੀਂ ਰੁਜ਼ਗਾਰ ਵਾਸਤੇ ਆਪਾਂ ਕਹਿੰਦੇ ਉੱਥੇ ਨੌਕਰੀਆਂ ਨਹੀਂ ਮਿਲਦੀਆਂ, ਆਪਾਂ ਕੰਮ ਦੀ ਭਾਲ 'ਚ ਇੱਥੇ ਆਏ ਹਾਂ, ਨਾ ਕਿ ਆਪਾਂ ਇੱਥੇ ਖਰੂਦ ਮਚਾਉਣ ਆਏ ਹਾਂ, ਕੜਮੱਸ ਮਚਾਉਣ ਆਏ ਹਾਂ।
ਜਿੱਦਾਂ ਟਰੰਪ ਸਾਹਿਬ ਨੇ ਜਹਾਜ਼ ਭਰ ਭਰ ਭੇਜੇ ਨਾ, ਉਹ ਜਹਾਜ਼ ਹਰ ਮੁਲਕ 'ਚੋਂ ਭਰ ਭਰ ਜਾਣੇ ਆ। ਸਾਨੂੰ ਖੁੱਲ੍ਹ ਖੇਲ ਜਿਨ੍ਹਾਂ ਨੇ ਦਿੱਤੀ ਆ ਨਾ, ਸਾਨੂੰ ਜਿਨ੍ਹਾਂ ਨੇ ਬਰਾਬਰ ਦੇ ਹੱਕ ਦਿੱਤੇ ਆ, ਅਸੀਂ ਥੋੜ੍ਹੀ ਬਹੁਤੀ ਕਦਰ ਕਰੀਏ, ਇੰਨੇ ਨਾਸ਼ੁਕਰੇ ਨਾ ਹੋਈਏ। ਜੋ ਹਾਲਾਤ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਕਰ ਦਿੱਤੇ ਆ, ਬਹੁਤ ਕੰਮ ਖਰਾਬ ਹੋਣਾ ਆਉਣ ਵਾਲੇ ਸਮੇਂ 'ਚ। ਆ ਜਦੋਂ ਅਸੀਂ ਹੁਣ ਨਾਰਥ ਦੇ ਇਲਾਕਿਆਂ ਵਿੱਚ ਪੱਗਾਂ ਬੰਨ੍ਹ ਕੇ ਜਾਂਦੇ ਨਾ ਟਰੱਕ ਲੈ ਕੇ, ਹਰ ਵੇਲੇ ਡਰ ਜਿਹਾ ਲੱਗਾ ਰਹਿੰਦਾ। ਲੋਕੀ ਜਿਹੜੇ ਬੜੀ ਹੋਰ ਤਰ੍ਹਾਂ ਦੀ ਅੱਖ ਨਾਲ ਦੇਖਦੇ ਆ। ਹੁਣ ਸਾਨੂੰ ਸੁਧਰ ਜਾਣਾ ਚਾਹੀਦਾ। ਨਾਲੇ ਭਾਈ ਪਹਿਲਾਂ ਜਿਹੜੇ ਲੋਕ ਆਉਂਦੇ ਸੀ ਰੋਜੀ ਰੋਟੀ ਕਰਕੇ, ਹੁਣ ਉੱਥੇ ਰੋਟੀ ਦਾ ਐਡਾ ਚੱਕਰ ਨਹੀਂ ਹੈਗਾ, ਹੁਣ ਤਾਂ ਸਿਰਫ ਸਟੇਟਸ ਕਰਕੇ ਆ ਰਹੇ ਆ। ਇੱਥੇ ਆ ਕੇ ਬੁੜੇ ਪਾਰਕਾਂ 'ਚ ਗੱਲਾਂ ਲੱਗੇ ਹੁੰਦੇ ਕਰਨ, ਇੰਨੇ ਖੇਤ ਸਾਡੇ ਕੋਲ, ਇੰਨੇ ਏਕੜ ਉੱਥੇ, ਇੰਨੇ ਏਕੜ ਉੱਥੇ। ਕੋਈ ਕਹਿੰਦਾ ਮੈਂ ਆਹ ਸੀਗਾ ਡੀ ਐਸ ਪੀ ਸੀਗਾ, ਕੋਈ ਕਹਿੰਦਾ ਮੈਂ ਆਹ ਸੀਗਾ, ਆਹ ਸੀਗਾ, ਆਹ ਸੀਗਾ। ਤੁਹਾਡੇ ਨਿਆਣੇ ਵੀ ਖੱਜਲ ਹੋ ਰਹੇ ਤੇ ਤੁਸੀਂ ਖੁਦ ਵੀ ਖੱਜਲ ਹੋ ਰਹੇ ਆ। ਇਸ ਤੋਂ ਪਰੇ ਹੋਰ ਕੁਛ ਨਹੀਂ, ਕਿਉਂਕਿ ਮਸਲਾ ਸਾਰਾ ਖੁਆਇਸ਼ਾਂ ਦਾ। ਯੂਰਪੀਅਨ ਕੰਟਰੀਆਂ ਤੋਂ, ਅਰਬ ਕੰਟਰੀਆਂ ਤੋਂ ਇਹਨਾਂ ਲੋਕਾਂ 'ਚ, ਇਹਨਾਂ ਮੁਲਕਾਂ 'ਚ ਬੰਦੇ ਬੜੇ ਵਧੀਆ ਸੈੱਟ ਇੱਕ ਬੱਲੇ ਬੱਲੇ ਕਰਕੇ ਇਹਨਾਂ ਮੁਲਕਾਂ 'ਚ ਆ ਗਏ। ਬੜਾ ਤਰਸ ਵੀ ਆਉਂਦਾ ਜਦੋਂ ਉਹਨਾਂ ਦੀ ਖੱਜਲ ਖੁਆਰੀ ਦੇਖਦੇ ਹਾਂ, ਪਰ ਕੀ ਕਰ ਸਕਦੇ ਹਾਂ, ਤਜਰਬਾ ਕਰਕੇ ਪਤਾ ਲੱਗਣਾ। ਬੜੇ ਮਹਿੰਗੇ ਮੁਲਕ ਹੈ ਇਹ। ਆ ਪਿੱਛੇ ਜੇ ਟਰੰਪ ਸਾਹਿਬ ਦਾ ਬਿਆਨ ਆ ਗਿਆ, ਕੈਨੇਡਾ ਨਾਲ ਦਾ ਅਖੇ ਨਿਕੰਮਾ ਕੰਟਰੀ ਕੋਈ ਨਹੀਂ। ਜੇ ਉਹਨੂੰ ਦੱਸੇ ਭਲਿਆ ਲੋਕਾ, ਇਸ ਨਿਕੰਮੀ ਕੰਟਰੀ ਲਈ ਸਾਡੇ ਲੋਕਾਂ ਨੇ ਸਤਾਰਾਂ ਸਤਾਰਾਂ ਸੋਲਾਂ ਸੋਲਾਂ ਸਾਲ ਦੀਆਂ ਕੁੜੀਆਂ ਜਹਾਜ਼ੇ ਚਾੜ੍ਹਤੀਆਂ ਕੱਲੀਆਂ, ਜਿਹੜੀਆਂ ਪਿੰਡ ਦੀ ਹੱਟੀ ਤੇ ਨਸ ਭੇਜਦੇ ਹੁੰਦੇ। ਸਕੂਲ ਕਾਲਜ ਆਪ ਛੱਡਣ ਜਾਂਦੇ ਸੀ, ਲੈਣ ਜਾਂਦੇ ਸੀ ਵੀ ਕੁੜੀ ਕੱਲੀ ਆ ਆਪਣੇ ਲੋਕਾਂ 'ਚ। ਅਗਲਿਆਂ ਨੇ ਜਹਾਜ਼ੇ ਚਾੜ੍ਹਤੇ ਇਸ ਨਿਕੰਮੇ ਮੁਲਕ ਲਈ। ਇੱਥੇ ਦੇਖੋ ਕਿੱਦਾਂ ਧਰਨੇ ਲੱਗੇ ਹੋ, ਮੁਜ਼ਾਹਰੇ ਲੱਗੇ ਹੋ ਆ ਇਸ ਨਿਕੰਮੇ ਮੁਲਕ ਲਈ। ਸਕੀਆਂ ਮਾਸੀਆਂ ਮਾਮਿਆਂ ਭੂਆ ਦੀਆਂ ਕੁੜੀਆਂ ਨਾਲ ਬੰਦੇ ਵਿਆਹ ਕਰਾ ਕਰਾ ਕੇ ਇੱਥੇ ਆਏ ਆ ਜਾਂ ਵਿਆਹ ਕਰਾ ਕੇ ਲਿਆਂਦੀਆਂ ਇਸ ਨਿਕੰਮੇ ਮੁਲਕ 'ਚ ਪੱਕੇ ਹੋਣ ਲਈ। ਤੇ ਤੂੰ ਚੰਦਰਿਆ ਇਹਨੂੰ ਨਿਕੰਮਾ ਮੁਲਕ ਦੱਸਦਾ। ਅਖੰਡ ਪਾਠਾਂ ਦੀ ਲੜੀ ਨਹੀਂ ਟੁੱਟਦੀ ਕਈ ਗੁਰਦੁਆਰਿਆਂ ਵਿੱਚ।
ਵੀ ਕੈਨੇਡਾ ਦਾ ਬਣ ਜਾਵੇ, ਕੈਨੇਡਾ ਦਾ ਬਣ ਜਾਵੇ, ਬਾਹਰ ਹੀ ਜਾਣਾ। ਇੱਥੇ ਨਹੀਂ ਸਾਡੇ ਕੋਲ ਕੰਮ ਹੁੰਦੇ, ਬਾਹਰ ਜਾ ਕੇ ਕਰਨੇ ਆ। ਠੀਕ ਆ, ਆਉਣਾ ਚਾਹੀਦਾ ਸਭ ਨੂੰ, ਦੇਖਣਾ ਚਾਹੀਦਾ। ਬਹੁਤ ਲੋਕ ਇੱਥੋਂ ਮੁੜ ਕੇ ਵੀ ਗਏ ਆ। ਪਰ ਜੇ ਅੱਜ ਦੀ ਡੇਟ ਵਿੱਚ ਅਸੀਂ ਦੇਖੀਏ ਨਾ ਵੀ ਇੰਡੀਆ ਵਿੱਚ ਭੁੱਖ ਮਰੀ ਆ, ਨਹੀਂ, ਸਿਰਫ ਲੋਕ ਸਟੇਟਸ ਵਾਸਤੇ ਆ ਰਹੇ ਆ। ਨਹੀਂ, ਇੰਨੇ ਪੜ੍ਹੇ ਲਿਖੇ ਲੋਕ I T ਵਾਲੇ ਜਿੱਦਾਂ ਆਏ ਉੱਦੇ ਬਰੰਗ ਚਿੱਠੀ ਵਾਂਗੂ ਮੁੜੇ ਆ। ਉਹਨਾਂ ਨੇ ਦੇਖਿਆ ਜ਼ਿੰਦਗੀ ਬਹੁਤ ਔਖੀ ਆ। ਜਿਹੜੇ ਸਮਝਦਾਰ ਤੇ ਉਹ ਨਾਲ ਹੀ ਮੁੜ ਗਏ। ਉੱਥੇ ਭਲੇ ਉਹ ਰਾਜ ਕਰਦੇ ਆ। ਨਾਲੇ ਰਾਜ ਕਰਨ ਲਈ ਜ਼ਰੂਰੀ ਨਹੀਂ ਹੁੰਦਾ ਵੀ ਸਿਰ ਤੇ ਕਲਗੀ ਲੱਗੀ ਹੋਣੀ ਚਾਹੀਦੀ, ਬਸ ਚਿਹਰੇ ਤੇ ਖੁਸ਼ੀ ਚਾਹੀਦੀ ਹੈ, ਮਨ ਦੇ ਸੰਤੁਸ਼ਟੀ ਚਾਹੀਦੀ ਹੈ। ਜੇ ਤੁਸੀਂ ਹਮੇਸ਼ਾ ਚਿੰਤਾ 'ਚ ਹੀ ਆ, ਚਾਹੇ ਤੁਸੀਂ ਰਾਜੇ ਆ, ਤਾਂ ਵੀ ਤੁਸੀਂ ਭਿਖਾਰੀ ਆ। ਥੋੜ੍ਹੀ ਜਿਹੀ ਜ਼ਿੰਦਗੀ ਸੁਖਾਲੀ ਕਰ ਲਈ ਨਾ, ਬੱਲੇ ਬੱਲੇ ਦਾ ਤਾਜ ਆਪਾਂ ਨੂੰ ਲਾਹੁਣਾ ਪੈਣਾ। ਦੋ ਦੋ ਮਿਲੀਅਨ ਦੇ ਘਰ ਬੁੱਕ ਕਰਾ ਕੇ, ਅਠਾਰਾਂ ਅਠਾਰਾਂ ਲੱਖ ਦੇ ਘਰ ਬੁੱਕ ਕਰਾ ਕੇ, ਰਾਤੋਂ ਰਾਤ ਅਮੀਰ ਹੋਣ ਦੇ ਚੱਕਰਾਂ 'ਚ ਜਿਹ 'ਚ ਰਹਿੰਦੇ ਸੀਗੇ ਨਾ, ਉਹ ਵੀ ਗੁਆ ਬੈਠੇ ਆ। ਹੱਲ ਕੋਈ ਨਹੀਂ, ਕਿਉਂਕਿ ਅਸੀਂ ਲਾਲਚੀ ਲੋਕ ਆ। ਲਾਲਚ ਵਿੱਚ ਹੀ ਅਸੀਂ ਫਸਦੇ ਹਾਂ, ਲਾਲਚ ਵਿੱਚ ਹੀ ਅਸੀਂ ਨੁਕਸਾਨ ਕਰਵਾਉਂਦੇ ਹਾਂ। ਜਿੱਧਰ ਮਰਜ਼ੀ ਦੇਖ ਲਓ, ਹੋੜ ਲੱਗੀ ਪਈ ਆ। ਬਾਕਸਿੰਗ ਡੇ ਤੇ ਅੱਗੇ ਲਾਈਨਾਂ ਲੱਗਦੀਆਂ ਹੁੰਦੀਆਂ ਸੀ ਸਟੋਰਾਂ ਦੇ ਮੂਹਰੇ, ਰਾਤ ਨੂੰ ਲਾਈਨਾਂ ਲੱਗ ਜਾਣੀਆਂ, ਕਿਉਂਕਿ ਡਿਮਾਂਡ ਜਿਹੜੀ ਬਹੁਤ ਸੀਗੀ, ਸਪਲਾਈ ਘੱਟ ਸੀਗੀ। ਅੱਜ ਇਹ ਹਾਲਾਤ ਹੋਏ ਆ, ਸਪਲਾਈ ਬਹੁਤ ਆ, ਡਿਮਾਂਡ ਘੱਟ ਆ। ਹੈ ਹੀ ਨਹੀਂ ਕੋਈ ਕਿਤੇ, ਕੋਈ ਕਿਤੇ ਗੱਲਬਾਤ ਹੈ ਹੀ ਨਹੀਂ। ਮਹੀਨਾ ਮਹੀਨਾ ਪਹਿਲੇ ਹੀ ਬਾਕਸਿੰਗ ਡੇ ਪ੍ਰਾਈਸਾਂ ਉਹ ਮਿਲਣ ਲੱਗ ਪੈਂਦੀਆਂ। ਇੱਦਾਂ ਹੀ ਆਉਣ ਵਾਲੇ ਸਮੇਂ ਵਿੱਚ ਬੰਦਿਆਂ ਦੀ ਵੀ ਸਪਲਾਈ ਘੱਟ ਜਾਣੀ ਆ, ਡਿਮਾਂਡ ਘੱਟ ਜਾਣੀ ਆ, ਸਪਲਾਈ ਵੱਧ ਜਾਣੀ ਆ। ਰੋਬੋਟ ਆ ਰਹੇ ਆ, ਡਰਾਈਵਰਲੈਸ ਟੈਕਸੀਆਂ ਆ ਰਹੀਆਂ, ਟਰੱਕ ਆ ਰਹੇ ਆ। ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣਾ, ਹੁਣ ਸਮਾਂ ਆਏ ਤੇ ਪਤਾ ਲੱਗਣਾ। ਪਰ ਕੁਛ ਕੁ ਸਾਨੂੰ ਸਿੰਪਟਮ ਜਿਹੜੇ ਆ ਉਹ ਆਪਾਂ ਨੂੰ ਪਹਿਲਾਂ ਪਤਾ ਲੱਗ ਜਾਂਦੇ ਹੁੰਦੇ ਆ। ਅਤੇ ਮੁਲਕ ਮਹਿੰਗੇ ਬਹੁਤ ਆ, ਜਿੱਥੇ ਮਰਜ਼ੀ ਚੱਲ ਜਾਈਏ, ਰੋਟੀ ਕੰਮ ਕਰਕੇ ਹੀ ਮਿਲਣੀ ਆ, ਵਿਹਲਿਆਂ ਨੂੰ ਨਹੀਂ ਮਿਲਣੀ। ਜ਼ਿੰਦਗੀ ਦੇ ਵਿੱਚ ਬੰਦੇ ਨੇ ਪੈਸਾ ਹੀ ਕਮਾਉਣਾ ਹੁੰਦਾ, ਆਪਣੀਆਂ ਲੋੜਾਂ ਪੂਰੀਆਂ ਕਰਨ ਲਈ। ਉਹ ਮੈਂ ਬੇਨਤੀ ਕਰਦਾ ਵੀ ਜਿਹੜੇ ਵੀਰ ਦੁਬਈਆਂ 'ਚ, ਕੁਵੈਤਾਂ 'ਚ, ਅਰਬ ਕੰਟਰੀ 'ਚ ਬੈਠੇ ਆ ਨਾ, ਤਾਂਘ ਰਹੇ ਆ ਵੀ ਤੀਹ ਪੈਂਤੀ ਹਜ਼ਾਰ ਡਾਲਰ ਲਾ ਕੇ ਕੈਨੇਡਾ ਚੱਲ ਜਾਈਏ, ਅਮਰੀਕਾ ਚੱਲ ਜਾਈਏ, ਉਹ ਵੀਰੋ ਨਾ ਪੰਗਾ ਲਿਓ। ਯੂਰਪ ਵਾਲੇ ਵੀ ਸੁਣ ਲਓ, ਨਾ ਪੰਗਾ ਲਿਓ। ਬਹੁਤ ਲੋਕ ਇਹਨਾਂ ਮੁਲਕਾਂ ਵਿੱਚ ਆ ਕੇ ਪੱਟ ਹੋ ਗਏ ਅਤੇ ਬਹੁਤੇ ਨੇ ਪੱਟ ਹੋਣਾ ਆ। ਪਹਿਲਾਂ ਇੱਕ ਵਾਰੀ ਆ ਕੇ ਟ੍ਰੇਲਰ ਜਿਹਾ ਦੇਖ ਜਾਓ, ਘੁੰਮ ਫਿਰ ਜਾਓ। ਦੋ ਤਿੰਨ ਹਜ਼ਾਰ ਡਾਲਰ ਨਾਲ ਕੋਈ ਫਰਕ ਨਹੀਂ ਪੈਣਾ। ਪੈਂਤੀ ਚਾਲੀ ਲਾਉਣ ਤੋਂ ਪਹਿਲਾਂ ਸੋਚ ਲਓ।
ਹਰ ਬੰਦਾ ਸਾਡੇ ਨਾਲ ਦੇ ਬਹੁਤੇ ਇੰਗਲੈਂਡ ਜਾ ਕੇ ਸੈੱਟ ਹੋਏ ਆ। ਸੈੱਟ ਕਾਹਦੇ, ਅਪਸੈਟ ਹੀ ਹੋਏ ਆ ਵੈਸੇ ਤਾਂ, ਕਈ ਇੱਥੇ ਆ ਕੇ ਅਪਸੈਟ ਹੋਏ ਆ। ਹਰ ਕੋਈ ਕਹਿ ਰਿਹਾ ਵੀ ਇਟਲੀ ਬਹੁਤ ਵਧੀਆ ਸੀਗੀ, ਇਟਲੀ ਛੱਡ ਕੇ ਕਹਿ ਰਹੇ ਆ ਇਟਲੀ ਬਹੁਤ ਵਧੀਆ ਸੀਗੀ। ਦੁਬਈਆਂ ਵਾਲੇ, ਇੰਡੀਆ ਵਾਲੇ ਕਹਿ ਰਹੇ ਆ ਜੀ ਬੰਦਾ ਘੱਟੋ ਘੱਟ ਦੁਬਈ ਚੱਲ ਜਾਵੇ। ਦੁਬਈ ਵਾਲੇ ਕਹਿੰਦੇ ਵੀ ਯੂਰਪ ਚੱਲ ਜਾਵੇ। ਯੂਰਪ ਵਾਲੇ ਕਹਿੰਦੇ ਜਾਂ ਅਮਰੀਕਾ ਕੈਨੇਡਾ ਨਾਲ ਦੀ ਰੀਸ ਨਹੀਂ। ਅਮਰੀਕਾ ਕੈਨੇਡਾ ਵਾਲੇ ਇੱਥੇ ਫਿਰ ਕੀ ਸੋਚਦੇ ਆ, ਨਹੀਂ ਜੀ ਹੁਣ ਮੈਂ ਛੇ ਮਹੀਨੇ ਇੰਡੀਆ ਰਿਹਾ ਕਰਨਾ, ਛੇ ਮਹੀਨੇ ਇੱਥੇ ਜਾ, ਉੱਥੇ ਇੰਡੀਆ ਹੀ ਦੇਖਦੇ ਕੋਈ ਕਾਰੋਬਾਰ, ਉੱਥੇ ਹੀ ਸੈੱਟ ਹੋ ਜਾਣਾ, ਕਿਉਂਕਿ ਕਿਤੇ ਵੀ ਸ਼ਾਂਤੀ ਨਹੀਂ ਆ ਰਹੀ, ਕਿਉਂਕਿ ਵਿਚਾਰਾਂ ਦੀ ਉਥਲ ਪੁਥਲ, ਇੱਕ ਦੂਜੇ ਨੂੰ ਦੇਖ ਕੇ ਤੜਫ ਰਹੇ ਹਾਂ ਆਪਾਂ ਵੀ ਉਹ ਉੱਥੇ ਪਤਾ ਨਹੀਂ ਕੀ ਰਾਜ ਕਰਦਾ। ਕੋਟ ਪਾਇਓ ਟਾਈਆਂ ਲੱਗੀਆਂ ਤੋਂ ਅੰਦਾਜ਼ਾ ਇਹ ਨਾ ਲਾਇਆ ਕਰੋ ਵੀ ਇਹ ਬੰਦਾ ਸਦਾ ਹੀ ਇੱਦਾਂ ਰਹਿੰਦਾ। ਨਹੀਂ, ਉਹ ਤਾਂ ਕਿਤੇ ਸਾਲ ਛੇ ਸਮਾਹੀ ਉਹ ਡਰੈਸਾਂ ਹੁੰਦੀਆਂ, ਅਦਰਵਾਈਜ਼ ਤਾਂ ਸੇਫਟੀ ਸ਼ੂਆਂ 'ਚ ਹੀ, ਸੇਫਟੀ ਬੈਸਟਾਂ 'ਚ ਇੱਥੇ ਜ਼ਿੰਦਗੀ ਲੰਘ ਜਾਂਦੀ ਹੈ। ਚੰਗੀ ਤਰ੍ਹਾਂ ਪਰਨੇ ਵੀ ਨਹੀਂ ਬੱਝੇ ਦੇਖੀਦੇ ਬੰਦੇ ਦੇ, ਪੱਗਾਂ ਵੀ ਬੱਝੀਆਂ ਨਹੀਂ ਦੇਖੀਦੇ ਚੰਗੀ ਤਰ੍ਹਾਂ, ਜੋ ਹਾਲਾਤ ਇੱਥੇ ਦੇ ਹੋਏ ਪਏ ਆ। ਇਹਨਾਂ ਚੀਜ਼ਾਂ ਬਾਰੇ ਆਪਾਂ ਥੋੜ੍ਹਾ ਜਿਹਾ ਸੋਚੀਏ ਵਿਚਾਰੀਏ। ਇਹਨਾਂ ਮੁਲਕਾਂ ਦੇ ਵਿੱਚ ਆਹ ਹੁਣ ਨਿਊਜ਼ੀਲੈਂਡ ਨਗਰ ਕੀਰਤਨ ਰੋਕਿਆ ਗਿਆ, ਪਤਾ ਨਹੀਂ ਜਾਣੀ ਇਹਨਾਂ ਚੀਜ਼ਾਂ ਦੀ ਇਨਪੁਟ ਕੀ ਆ। ਮੈਂ ਤਾਂ ਬਹੁਤ ਬੰਦੇ ਦੇਖਦਾ ਜਿਹੜੇ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਸ਼ਮੂਲੀਅਤ ਕਰਦੇ ਸੀ ਪਿਛਲੇ ਕਈ ਸਾਲਾਂ ਤੋਂ, ਸੋਲਾਂ ਸਤਾਰਾਂ ਸਾਲ ਤੋਂ ਦੇਖ ਰਹੇ ਹਾਂ ਇੱਥੇ ਜਾਂ ਇੰਡੀਆ ਵੀ ਦੇਖਿਆ, ਕੋਈ ਜ਼ਿੰਦਗੀ ਤਾਂ ਉਹਨਾਂ ਦੀ ਬਦਲੀ ਨਹੀਂ, ਨਾ ਹੀ ਉਹਨਾਂ ਨੇ ਸਿੰਘ ਸਜੇ ਆ, ਨਾ ਕੋਈ ਉਹਨਾਂ ਦੇ ਵਿਚਾਰ ਬਦਲੇ ਆ, ਸੇਮ ਕੁਛ ਹੀ ਆ। ਆਪਾਂ ਨੂੰ ਪਰਮਿਸ਼ਨ ਮਿਲੀ ਹੋਈ ਆ ਹਾਲ ਦੇ ਵਿੱਚ ਬੈਠਣ ਦੀ, ਆਪਣਾ ਜੋ ਵੀ ਕਿਸੇ ਨੇ ਭਜਨ ਬੰਦਗੀ ਕਰਨੀ ਹੈ ਕਰੋ। ਚਲੋ ਪਰਮਿਸ਼ਨ ਮਿਲਦੀ ਆ ਸਾਨੂੰ, ਸਿਸਟਮ ਅਲਾਓ ਕਰਦਾ ਇਹ ਚੀਜ਼ਾਂ, ਪਰ ਉਹਨਾਂ ਚੀਜ਼ਾਂ ਦੀ ਕੋਈ ਇਨਪੁਟ ਵੀ ਹੋਣੀ ਚਾਹੀਦੀ ਆ। ਆ ਜਾਗੋਆਂ ਨਿਕਲਣ ਲੱਗ ਪਈਆਂ ਟਰੈਕਟਰਾਂ ਦੇ ਉੱਤੇ, ਇਹ ਵੀ ਇੱਕ ਵਾਇਓਲੇਸ਼ਨ ਆ, ਇਹ ਵੀ ਸਾਰਾ ਕੁਝ ਬੰਦ ਹੋਣਾ ਚਾਹੀਦਾ। ਕੀ ਸਾਬਤ ਕਰਨਾ ਚਾਹੁੰਦੇ ਅਸੀਂ? ਆਖੇ ਜੀ ਐਨ ਇੰਡੀਆ ਵਾਲਾ ਮਾਹੌਲ, ਜੇ ਇੰਡੀਆ ਵਾਲੇ ਮਾਹੌਲ ਲੈਣਾ ਫਿਰ ਆਪਾਂ ਇੱਥੇ ਕੀ ਕਰਨ ਆਏ ਹੋਏ ਹਾਂ? ਸੋਚਣ ਵਾਲੀ ਗੱਲ ਆ, ਇੱਥੇ ਕੀ ਕਰਨ ਆਏ ਆਪਾਂ ਫਿਰ ਜੇ ਇੰਡੀਆ ਵਾਲਾ ਮਾਹੌਲ ਲੈਣਾ? ਉਹੀ ਗੱਲ ਵੀ ਇੱਕ ਦਿਨ ਇਸ ਮੁਲਕ ਨੂੰ ਕੈਨੇਡਾ ਦਾ ਆਲਮੋਸਟ ਜਾਣੀ ਇੰਡੀਆ ਕੀ ਇੰਡੀਆ ਤੋਂ ਵੀ ਮੈਨੂੰ ਲੱਗਦਾ ਵੀ ਹਾਲਾਤ ਮਾੜੇ ਹੋ ਰਹੇ ਆ। ਇੰਨੇ ਹਾਲਾਤ ਮਾੜੇ ਇੰਡੀਆ ਵੀ ਹੈ ਨਹੀਂ ਜਿੰਨੇ ਇੱਥੇ ਹੋ ਰਹੇ ਆ। ਜਿੱਥੇ ਦੇਖੋ ਗੋਲੀਆਂ ਚੱਲ ਗਈਆਂ, ਜਿੱਥੇ ਦੇਖੋ ਚੋਰੀਆਂ ਹੋ ਗਈਆਂ। ਦਾਨ ਪੁੰਨ ਕਰਨ ਵਾਲੀ ਕੌਮ ਜਿਹੜੀ ਆ ਬਾਕਸ ਚੱਕਦੀ ਦੇਖੀ ਜਾ ਰਹੀ ਆ। ਸਿਆਣੇ ਬੰਦੇ, ਮਾਈਆਂ, ਕੈਮਰੇ ਵਿੱਚ ਸਭ ਕੁਝ ਕੈਦ ਹੋ ਰਿਹਾ। ਕੋਈ ਸ਼ੱਕ ਨਹੀਂ ਇੱਥੇ ਦੇ ਲੋਕ ਵੀ ਚੋਰੀਆਂ ਕਰਦੇ ਆ, ਸਭ ਕੁਝ ਹੁੰਦਾ, ਪਰ ਜੋ ਹਾਲਾਤ ਅਸੀਂ ਲੋਕਾਂ ਨੇ ਇੱਥੇ ਆ ਕੇ ਬਣਾਤੇ, ਕੋਈ ਸਟੈਂਡਰਡ ਨਹੀਂ ਰਿਹਾ, ਬਹੁਤ ਕੰਮ ਖਰਾਬ ਹੋਇਆ ਪਿਆ। ਬਹੁਤ ਸਾਨੂੰ ਸੋਚਣ ਦੀ, ਆਪਣੇ ਆਪ ਵਿੱਚ ਸੁਧਾਰ ਕਰਨ ਦੀ ਲੋੜ ਵਾ। ਕੋਈ ਵੀ ਜਿਹੜੀਆਂ ਆਪਣੇ ਫੰਕਸ਼ਨ ਵਾ, ਉਹ ਇਨਡੋਰ ਹੀ ਆਪਾਂ ਕਰੀਏ ਤਾਂ ਕਿ ਦੂਜੀ ਕਮਿਊਨਿਟੀ ਬੋਦਰ ਨਾ ਹੋਵੇ। ਘਰ ਦੇ ਵਿੱਚ ਕੋਈ ਫੰਕਸ਼ਨ ਵਾ, ਠੀਕ ਆ, ਉਹਨੂੰ ਉਸ ਹਿਸਾਬ ਨਾਲ ਰੱਖੀਏ ਜੇ ਤੁਹਾਡੇ ਨੇਬਰ ਸਹਿਮਤ ਵਾ, ਉਹਨਾਂ ਕੀ ਖੱਪ ਖੁੱਪ ਪਾਈਏ ਕਿ ਆਲਾ ਦੁਆਲਾ ਬੋਦਰ ਨਾ ਹੋਵੇ, ਕਿਉਂਕਿ ਹਰ ਬੰਦੇ ਦੀ ਵੱਖਰੀ ਸਿਚੁਏਸ਼ਨ ਆ, ਕੋਈ ਕੰਮ 'ਤੇ ਕਿਸੇ ਟਾਈਮ ਜਾਂਦਾ, ਕੋਈ ਕਿਸੇ ਟਾਈਮ ਆਉਂਦਾ। ਤੁਹਾਡੀਆਂ ਖੁਸ਼ੀਆਂ ਕਿਸੇ ਦੇ ਦੁੱਖ ਦਾ ਕਾਰਨ ਨਾ ਬਣਨ। ਇਹ ਚੀਜ਼ਾਂ ਆਪਾਂ ਸੋਚੀਏ ਵਿਚਾਰੀਏ। ਨਹੀਂ, ਨਵੇਂ ਸਾਲ ਦਾ ਕੀ ਹੈ ਜੇ ਆਪਾਂ ਕੋਈ ਆਪਣੇ ਆਪ ਨੂੰ ਸੁਧਾਰਿਆ ਹੀ ਨਾ, ਕੋਈ ਆਪਾਂ ਸੰਕਲਪ ਹੀ ਨਾ ਲਿਆ, ਜੇ ਉਹੀ ਕੁਛ ਰਿਹਾ ਉਹ ਤਾਂ ਫਿਰ ਹਰ ਸਾਲ ਉਹੀ, ਕੋਈ ਮਤਲਬ ਨਹੀਂ ਉਸ ਚੀਜ਼ ਦਾ। ਨਵੇਂ ਸਾਲ ਦੇ ਨਾਲ ਸਾਡੇ ਨਵੇਂ ਵਿਚਾਰ ਹੋਣੇ ਚਾਹੀਦੇ, ਵਧੀਆ ਵਿਚਾਰ ਹੋਣੇ ਚਾਹੀਦੇ ਆ, ਪੋਜ਼ੀਟਿਵ ਵਿਚਾਰ ਹੋਣੇ ਚਾਹੀਦੇ ਆ। ਜੇ ਆਪਾਂ ਧਰਮੀ ਅਖਵਾਉਂਦੇ ਹਾਂ ਤਾਂ ਧਰਮ ਦੀ ਸਾਨੂੰ ਸਮਝ ਚਾਹੀਦੀ ਆ। ਧਰਮ ਕਿਸੇ ਬਾਣੇ ਦਾ ਨਾਂ ਨਹੀਂ ਹੈ, ਧਰਮ ਦਾੜ੍ਹੀ ਕੇਸ ਰੱਖਣ ਦਾ ਨਾਂ ਨਹੀਂ ਹੈ। ਧਰਮ ਤੁਹਾਡੇ ਸੁਭਾਅ 'ਚੋਂ ਦਿਖਣਾ ਚਾਹੀਦਾ, ਤੁਹਾਡੀ ਬੋਲਬਾਣੀ 'ਚੋਂ ਦਿਖਣਾ ਚਾਹੀਦਾ, ਫਿਰ ਆਪਾਂ ਧਰਮੀ ਆ। ਬਾਕੀ ਤਾਂ ਸਾਰੇ ਧੰਦੇ ਹੀ ਆ, ਹੋਰ ਕੁਛ ਨਹੀਂ। ਜੋ ਦੇਖਿਆ ਵਿਚਾਰਿਆ, ਸਿਰਫ ਧੰਦੇ ਆ, ਕੁਛ ਨਹੀਂ ਹੈ। ਇਹਨਾਂ ਮੁਲਕਾਂ ਦੇ ਵਿੱਚ ਇਹਨਾਂ ਮੁਲਕਾਂ ਦੀ ਜਿਹੜੀ ਖੂਬਸੂਰਤੀ ਆ ਨਾ, ਉਹਨੂੰ ਅਸੀਂ ਬਣਾਈ ਰੱਖੀਏ, ਬਣੀ ਰਹਿਣ ਦਈਏ। ਘਰਾਂ ਦੇ ਸਾਡੇ ਕੋਲ ਘਾਹ ਨਹੀਂ ਕੱਟ ਹੋ ਰਹੇ, ਬੁਰੇ ਹਾਲ ਹੋਏ ਪਏ ਆ। ਜੋ ਅਸੀਂ ਦਿਲ ਕਰਦਾ ਟਰੱਕ ਡਰਾਈਵ ਵਿੱਚ ਖੜ੍ਹਾਇਆ ਖੜ੍ਹਾ ਰਹੇ, ਕਮਰਸ਼ੀਅਲ ਟਰੱਕ ਆਪਣੇ ਆਪਣੇ ਡਰਾਈਵ ਵਿੱਚ ਲੈ ਖੜ੍ਹੇ ਕੀਤੇ, ਸਟਰੀਟਾਂ 'ਤੇ ਖੜ੍ਹੇ ਕੀਤੇ ਹੋਏ ਆ। ਚੱਪਲਾਂ ਪਾ ਕੇ ਅਸੀਂ ਕਹਿਰ ਦੀ ਠੰਡ ਦੇ ਵਿੱਚ ਚੱਲੇ ਹੋਏ ਹਾਂ। ਬਾਥਰੂਮਾਂ 'ਚੋਂ ਉੱਚੀ ਉੱਚੀ ਫੋਨਾਂ 'ਤੇ ਲੱਗੇ ਹੋਏ ਗਾਲਾਂ ਕੱਢਣ, ਲਾਈਨ 'ਤੇ ਖੜ੍ਹੇ ਹੋ, ਲਿਖ ਕੇ ਲਾ ਤਾ ਅਗਲਿਆਂ ਨੇ ਵੀ ਜਦੋਂ ਤੁਸੀਂ ਆਉਂਦੇ ਆ ਆਪਣਾ ਫੋਨ ਕੱਟ ਕੇ ਅੰਦਰ ਵੜੋ। ਨੌਬਤ ਇੱਥੇ ਤੱਕ ਆ ਗਈ। ਠੀਕ ਆ ਭਾਈ, ਨਵਾਂ ਸਾਲ ਆ, ਜਿੱਦਾਂ ਜਿੱਦਾਂ ਕਿਸੇ ਦੀ ਆਸਥਾ ਸਰਧਾ, ਗੁਰੂ ਘਰਾਂ 'ਚ, ਮੰਦਰਾਂ 'ਚ, ਮਸਜਿਦ ਜਿੱਥੇ ਜਾਣਾ ਚਾਹੁੰਦੇ ਜਾਇਓ, ਪਰ ਆਪਣੇ ਵਿਚਾਰਾਂ ਨੂੰ ਸ਼ੁੱਧ ਕਰਕੇ ਆਇਓ। ਨਵੇਂ ਸਾਲ ਦਾ ਤਾਂ ਹੀ ਫਾਇਦਾ ਜੇ ਤੁਹਾਡੇ ਵਿਚਾਰ ਪੋਜ਼ੀਟਿਵ ਹੋਊਗੇ, ਵਧੀਆ ਹੋਊਗੇ। ਜੇ ਤੁਸੀਂ ਪਹਿਲਾਂ ਵਾਂਗੂ ਕਪਟ ਹੀ ਕਰਨਾ ਆ, ਫਿਰ ਨਵਾਂ ਸਾਲ ਕਾਹਦਾ ਨਵਾਂ ਸਾਲ ਆ? ਤੇਰੀ ਕੈਲੰਡਰ ਚੇਂਜ ਹੋਣਾ, ਤੁਸੀਂ ਤਾਂ ਬਦਲਣਾ ਨਹੀਂ।
ਸੋ ਆਪ ਸਭ ਲਈ ਜਿਹੜਾ ਨਵਾਂ ਸਾਲ ਆ, ਖੁਸ਼ੀਆਂ ਖੇੜੇ ਲੈ ਕੇ ਆਵੇ, ਤੁਹਾਨੂੰ ਤੰਦਰੁਸਤੀ, ਸਿਹਤਯਾਬੀ, ਕਾਮਯਾਬੀ ਬਖਸ਼ੇ। ਜੇ ਗੱਲਾਂ 'ਚੋਂ ਕਿਸੇ ਨੂੰ ਕੁਛ ਗੱਲ ਚੰਗੀ ਲੱਗੀ ਆ, ਤੈਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਦੀਪੇ ਵੱਲੋਂ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।